ਹਾਂਜੀ, ਕਿੱਦਾਂ ਸਾਰੇ? ਠੰਡ ਪੈ ਰਹੀ ਬਹੁਤ, ਆਪਣਾ ਰੱਖੋ ਖਿਆਲ। ਮੈਂ ਵੀ ਠੰਡ ਚ ਆ ਲਿਆ ਹੁਣ ਕਈ ਦਿਨ ਦਾ। ਅੱਜ ਤਾਰਤੀ ਬਾਬੇ ਦੀ ਵੀ ਠੰਡ। ਮੈਂ ਕਈ ਦਿਨ ਉੱਧਰ ਜਾਣੇ ਕਰਕੇ ਫਿਰ ਇਹਤੇ ਪੈਗ ਲੱਗਿਆ ਨਹੀਂ, ਦੇਣੀ ਮੈਂ ਹੀ ਹੁੰਦੀ ਆ, ਤਾਂ ਕਰਕੇ ਫਿਰ ਅੱਜ ਇਹਦੀ ਤਾਰੀ ਠੰਡ। ਇਹਨੇ ਮਾਰਿਆ ਨਾ ਗਲ ਕਸਾ ਜਿਹਾ ਕਰਕੇ ਗਲਾਸ, ਹੁਣ ਕਹਿੰਦਾ ਵੀ ਠੰਡ ਉਤਰ ਗਈ। ਅੱਜ ਭਾਈ ਵਾਕਈ ਠੰਡ ਆ, ਸਾਡੇ ਬੰਦੇ ਨੇ ਸਾਰੇ ਸਿਆਲ ਦੀ ਅੱਜ ਠੰਡ ਮੰਨੀ ਆ। ਅੱਜ ਕਹਿੰਦਾ ਪਾਓ ਜਰਾ ਪਜਾਮਾ, ਫੇਰ ਨਹੀਂ ਪਾਉਣਾ, ਐ ਜਿਹਾ ਪੱਕਾ ਚਾਦਰੇ 'ਚ ਲਗਾਤੀ ਸਾਰੀ ਉਮਰ। ਏ ਲੈ ਬਈ, ਏ ਲੈ ਮਾਸੀ, ਪਿੱਛੇ ਤੇ ਪਿੱਛੇ ਤੇ ਖਿੱਚ। ਇਹ ਏ ਲੈ, ਅੱਜ ਭਾਈ ਹੈਗੀ ਵਾਕਈ ਠੰਡ, ਬੰਦੀ ਬੰਦੇ ਨੇ ਸਾਡੇ ਤੇ ਮੰਨੀ ਅੱਜ।
ਨਹੀਂ ਖਿੱਚ ਰਿਹਾ।
ਅਸੀਂ ਉਦਣ ਦੇ ਕਹਿੰਦੇ ਵੀ ਜਰਾਬਾਂ ਪਾ ਲਾ, ਨਾ ਜੀ।
ਬਸ ਬਈ ਹੋਇਆ ਲੋਟ।
ਅੱਜ ਆਏ ਤੇ ਜੀ ਬਿਸਕੁਟ ਬਣਾਉਣ ਪਿੰਡ ਭੋਜੇ ਮਾਜਰਾ। ਹੁਣ ਸਾਰੇ ਕੰਮ ਨਾ ਆਟੋਮੈਟਿਕ ਹੋ ਗਿਆ, ਦੇਖੋ ਇਹਦੇ 'ਚ ਆਟੋਮੈਟਿਕ ਰਲਦਾ ਸਾਰਾ ਸਮਾਨ। ਉਹ ਪਿਆ ਆਟਾ ਆਪਣਾ, ਅੱਸੀ ਰੁਪਏ ਬੰਦੇ ਇਹ ਬਣਾਈ ਲੈਂਦੇ, ਬਹੁਤ ਵਧੀਆ ਬੰਦੇ ਆ, ਕੋਲ ਖੜ੍ਹ ਕੇ ਸਾਰਾ ਸਮਾਨ ਪਾਉਂਦੇ ਆ। ਆਹ ਮਸ਼ੀਨ ਰਲਾਉਂਦੀ ਆ, ਘੀ ਵੀ ਇਹਨਾਂ ਕੋਲੇ ਹੈਗਾ, ਇਹ ਪਾਉਂਦੇ ਆ ਸ਼ਗਨ ਘੀ। ਇਹ ਹੈਗੀ ਮਸ਼ੀਨ ਆਟੋਮੈਟਿਕ, ਸਾਰਾ ਕੁਝ ਦੇਖ ਲਓ ਹੁਣ ਆਟੋਮੈਟਿਕ ਹੋ ਗਿਆ। ਇਹਦੇ ਲੱਗੇ ਵੇ ਸੈਂਸਰ, ਇੱਧਰ ਤੇ ਬਸ ਆਹ ਟਰੇ ਰੱਖਣੀ ਆ। ਆਹ ਮਸ਼ੀਨ ਇੱਧਰੋਂ ਇੱਦਾਂ ਨਿਕਲੀ ਜਾਂਦੇ ਆ, ਉਨਾ ਹੀ ਬਣਾਉਣਾ ਪੀਸ। ਦੇਖ ਲਓ ਕੱਟ ਕੇ ਇਹਨੇ ਕਿਹੋ ਜਿਹਾ ਸੈਂਸਰ ਸਿਸਟਮ। ਆਹ ਹੈਗਾ ਇੱਧਰ ਓਵਨ, ਇਹਦੇ ਵਿੱਚ ਪੱਕਦੇ ਆ ਇਹ, ਅੰਪਾਇਰ ਕੰਪਨੀ ਦਾ। ਮਾਰਦੀ ਆ ਭਾਫਾਂ।
ਅੱਜ ਨਿਕਲਿਆ ਬਈ ਸੂਰਜ ਦੇਵਤਾ ਬਹੁਤ ਦਿਨਾਂ ਬਾਅਦ। ਐਂ ਅੱਜ ਨਿਕਲਿਆ ਬਾਰਾਂ ਵਜੇ। ਦੇਖੋ ਤਾਂ ਮੇਰੇ ਪਿੰਡ ਦਾ ਨਜ਼ਾਰਾ।
ਅੱਜ ਜਿਹੜਾ ਰਹਿੰਦਾ ਤਾਂ ਪਿੰਡ ਨਾ ਅੱਧੀ ਕੁ ਸਿੰਜੀ ਰਹਿੰਦੀ ਤੀ, ਅੱਜ ਫਿਰ ਉਹ ਕਰਤਾ ਸ਼ੁਰੂ ਪਾਣੀ। ਮੌਸਮ ਵੀ ਵਧੀਆ, ਮੀਂਹ ਤਾਂ ਦੱਸਿਆ ਵਾ, ਚੱਲ ਹੁਣ ਕਣਕ ਨੂੰ ਕੋਈ ਫਰਕ ਨਹੀਂ ਮੀਂਹ ਮੂੰਹ ਦਾ, ਹੁਣ ਕਣਕ ਗਈ ਉੱਪਰ।